ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਡਾ ਲਹਿੰਦਾ ਤੇ ਚੜ੍ਹਦਾ ਪੰਜਾਬ ਸਦਾ ਖੁਸ਼ੀਆਂ ਮਾਣੇ ਭਾਈ, ਤੇ ਤਰੱਕੀਆਂ ਕਰੇ ਤੇ ਚੜ੍ਹਦੀ ਕਲਾ 'ਚ ਰਹਿਣ ਸਾਡੇ ਭੈਣ ਭਰਾ। ਤੇ ਕਿਉਂਕਿ ਅਸੀਂ ਰਾਜਸਥਾਨ 'ਚ ਰਹੀਏ ਬਾਪੂ, ਬੰਬੇ ਰਹੀਏ, ਗੁਜਰਾਤ 'ਚ ਰਹੀਏ, ਆਪਾਂ ਆਪਦੀ ਭਾਸ਼ਾ ਬੋਲੀ ਦੀ ਆ, ਠੀਕ ਹੈ, ਉਹਨੂੰ ਪਿਆਰ ਕਰੀਦਾ, ਠੀਕ ਹੈ ਨਾ? ਜੇ ਕੋਈ ਮਤਲਬ ਕਿ ਇਹਨੂੰ ਭੁੱਲਦਾ, ਸਮਝ ਲਓ ਉਹਦੀ ਮਾਂ ਨੂੰ ਭੁੱਲਦਾ ਹੈ। ਹੈਂ?
ਬਿਲਕੁਲ ਜੀ, ਪੰਜਾਬੀ ਬੋਲੀ ਨੂੰ ਜਿਹੜਾ ਕੋਈ ਭੁੱਲਦਾ ਹੈ।
ਜਦੋਂ ਪੁਰਾਣਾ ਟਾਈਮ ਹੁੰਦਾ ਸੀ ਬਾਪੂ ਸੰਤਾਂ ਦਾ, ਹਾਂ। ਸਿੰਘਣੀ ਮਾਂ ਦਾ ਜਾਇਆ ਜਦੋਂ ਦਰਬਾਰ ਸਾਹਿਬ 'ਚ ਰਹਿੰਦਾ ਸੀ, ਹਾਂ। ਠੀਕ ਹੈ, ਉਹ ਮਤਲਬ ਕਿ ਨਾ ਉਹ ਤੋਂ ਇੰਨਾ ਡਰਦੇ ਹੁੰਦੇ ਸੀ ਗੁਜਰਾਤੀ ਤੇ ਰਾਜਸਥਾਨੀ ਗੁਰਜੰਟਾ ਸ਼ਹੀਦ ਹੋ ਗਿਆ।
ਚੜ੍ਹਦੀ ਕਲਾ।
ਅਸੀਂ ਅਹਿਮਦਾਬਾਦ ਸੀ, ਠੀਕ ਹੈ।
ਠੀਕ ਹੈ।
ਤੇ ਅਹਿਮਦਾਬਾਦ ਟਰਾਂਸਪੋਰਟਾਂ 'ਚ ਅਸੀਂ ਤੇ ਗੁਜਰਾਤੀ ਰੌਲਾ ਪਾਉਂਦੇ ਫਿਰਨ, "ਅਰੇ ਜੰਟੀ ਮਾਰ ਦਿਆ, ਅਰੇ ਜੰਟੀ।" ਮੈਂ ਕਿਹਾ, "ਜੰਟੀ ਕਿਹੜਾ?" "अरे वो चिड़ी वाले बाबे की तरह खतरनाक था।"
ਹਾਂ।
ਸਾਲੇ ਗੁਰੂ ਗੋਬਿੰਦ ਸਿੰਘ ਨੂੰ ਚਿੜੀ ਵਾਲਾ ਬਾਬਾ ਹੀ ਦੱਸਿਆ ਕਰਨ, ਇਹ ਟੂਲ ਤੇ ਫੋਟੋ ਵੇਖ ਲੈਂਦੇ ਸੀ। ਮੈਂ ਕਿਹਾ, ਤੁਹਾਡੇ ਪਿਓ ਕੋਲੇ ਚਿੜੀ ਨਹੀਂ, ਤੁਹਾਡਾ ਦਾਦਾ ਬਾਜ ਆ ਉਹ। ਹਾਂ। ਹੈਂ? ਤੇ ਪਰ ਉਦੋਂ ਬਹਿੰਦੇ ਬਹੁਤ ਸੀ ਆਪਾਂ ਤੋਂ। ਹਾਂ। ਉਦੋਂ ਥੋੜ੍ਹਾ ਜਿਹਾ ਦਬਦਬਾ ਚੱਕਿਆ ਗਿਆ ਤਾਂ ਜਦੋਂ ਇੰਦਰਾ ਗਾਂਧੀ ਜਿਉਂਦੀ ਸੀ ਬਾਪੂ, ਉਦੋਂ ਆਪਣੀਆਂ ਗੱਡੀਆਂ ਜਾਂਦੀਆਂ ਨੇ ਕੋਟ ਮੁਕਤਸਰ, ਤੁਹਾਡੀਆਂ ਮੁਕਤਸਰ ਦੀਆਂ, ਆਧਰਾ ਫਾਜ਼ਿਲਕਾ ਦੀਆਂ, ਕਾਟਨ ਗ੍ਰੀਨ ਬੰਬੇ ਢਾਇਆ ਸੀ ਉਦੋਂ। ਹਾਂ। ਠੀਕ ਹੈ, ਕਾਟਨ ਗ੍ਰੀਨ ਆਪਾਂ ਗੱਡੀਆਂ ਰੋਕਦੇ ਹੁੰਦੇ ਸੀ ਤੇ ਇਧਰੋਂ ਜਾਂਦੀਆਂ ਨੇ ਮੁਕਤਸਰ ਕੋਟ ਤੋਂ ਗੱਠਾਂ ਜਾਂਦੀਆਂ ਨੇ ਰੂੰ ਦੀਆਂ, ਹਨਾ?
ਹਾਂ, ਗੱਠਾਂ ਜਾਂਦੀਆਂ।
ਤੇ ਉਧਰੋਂ ਹੁਣ ਗੱਡੀਆਂ ਤਾਂ ਸਾਰੀਆਂ ਹੀ ਰੁਕਦੀਆਂ ਸੀ ਕਾਟਨ ਗ੍ਰੀਨ 'ਚ। ਹਾਂ। ਅਸੀਂ ਬੰਬੇ ਲੋਕਲ ਗੱਡੀਆਂ ਚਲਾਉਂਦੇ ਸੀ, ਸਾਡੀਆਂ ਗੱਡੀਆਂ ਜਾਂਦੀਆਂ ਸੀ ਦਾਣਾ ਮੰਦਰ ਕੋਲੀਵਾੜੇ ਅੰਦਰ ਬੰਬੇ ਦੇ, ਕਿਉਂਕਿ ਅਸੀਂ ਲੋਕਲ ਸੀ ਉੱਥੇ, ਹਨਾ। ਜਿਹੜੀ ਪੰਜਾਬ ਦੀ ਗੱਡੀ ਉਹਦਾ ਕਾਟਨ ਗ੍ਰੀਨ ਐਂਡ ਹੁੰਦਾ ਸੀ, ਹਾਂ। ਉਦੋਂ ਗਾਂਹ ਨਹੀਂ ਜਾਣਾ ਉਹਨੇ। ਤੇ ਉੱਥੇ ਹੀ ਤੁਹਾਨੂੰ ਪਤਾ ਲੁਟੇਰੇ ਹੁੰਦੇ ਸੀਗੇ ਰੋਡ ਤੇ, ਹਾਂ। ਉਹ ਧੱਕੇ ਨਾਲ ਪੈਸੇ ਵੀ ਲੈਂਦੇ ਸੀ ਗੱਡੀ ਖੜਾਉਣ ਦੇ, ਤੁਹਾਡੇ ਕੋਲੋਂ ਵੀ ਲੈਂਦੇ ਹੀ ਹੋਣਗੇ।
ਲੈਂਦੇ ਹੀ ਲੈਂਦੇ।
ਤੇ ਅਸੀਂ ਗਏ ਵੇ ਕਾਟਨ ਗ੍ਰੀਨ ਬਾਪੂ, ਤੇ ਉਦੋਂ ਤੁਹਾਨੂੰ ਪਤਾ ਦੁਨੀਆ ਪੰਜਾਬੀਆਂ ਦੇ ਨਾਂ ਤੋਂ ਡਰਦੀ ਸੀ।
ਡਰਦੀ।
ਠੀਕ ਹੈ, ਉਧਰੋਂ ਇਧਰੋਂ ਮੁੰਡੇ ਗਏ ਵੇ ਚਾਰ, ਪੁਲਿਸ ਤੋਂ ਡਰਦੇ ਟਰੱਕਾਂ ਤੇ ਚੜ੍ਹ ਜਾਂਦੇ ਸੀ। ਹਾਂ। ਉਹ ਗਏ ਵੇ ਉੱਥੇ। ਹੁਣ ਬਾਬਾ ਉਹ ਪਿੰਡੇ ਤੇ ਕਦੋਂ ਮੱਖੀ ਬਹਿਣ ਦਿੰਦੇ ਆ ਨਾ, ਉਹ ਝਣਕ ਦਿੰਦੇ ਸੀ। ਹਾਂ। ਤੇ ਉਹ ਨਾ ਮਾੜੀ ਕਿਸਮਤ, ਉਦੈਪੁਰ ਵਾਲਾ ਡਰਾਈਵਰ ਸੀ ਇੱਕ, ਉਹਨੇ ਸ਼ਰਾਬ ਪੀ ਲਈ। ਸ਼ਰਾਬ ਪੀ ਕੇ ਕਿਤੇ ਉਹ ਮਾਮਾ ਭਾਣਜਾ ਸੀ, ਆਪਦੇ ਭਾਣਜੇ ਮਗਰ ਪੈ ਗਿਆ ਡਾਂਗ ਲੈ ਕੇ, ਰੱਜਿਆ। ਤੇ ਉਹ ਮਗਰ ਗੱਲਾਂ ਕਰੀ ਜਾਂਦੇ ਚਾਰੇ ਯੋਧੇ। ਉਹਨੇ ਹਿੰਮਤ ਨਹੀਂ ਕਰੀ, ਹੂੰ ਨਹੀਂ ਕਰੀ, ਹਾਂ ਨਹੀਂ ਕਰੀ, ਧੇ ਦੇਣਿਆ ਕਿ ਉਹਨਾਂ ਦੇ ਛੱਡਤੀ ਭੁਲੇਖੇ 'ਚ ਰੱਜੇ ਨੇ।
ਤੇ ਉਹਨਾਂ ਦਾ ਪਾਰਾ ਅਸਮਾਨ ਛੂਹ ਗਿਆ। ਉਹਨਾਂ ਨੇ ਡਾਂਗ ਵੀ ਫੜ ਲਈ ਤੇ ਪਾ ਲਿਆ ਮੂਧਾ।
ਪਾ ਲਿਆ ਮੂਧਾ।
ਚਾਰ ਡਾਂਗਾਂ ਤੋੜੀਆਂ ਸਾਡੇ ਸਾਹਮਣੇ, ਮੂੰਹ ਤੇ ਠੁੱਡੇ ਉਹਦੇ। ਮੈਂ ਕਹਿੰਦਾ ਯਾਰ, ਉਹਨੂੰ ਇੱਕੋ ਹੀ ਗੱਲ ਸੁੱਝਦੀ ਸੀ ਵੀ ਊਧੇਪੁਰ ਵਾਲਿਓ ਬਚਾ ਲਓ, ਊਧੇਪੁਰ ਵਾਲਿਓ ਬਚਾ ਲਓ, ਹਨਾ। ਉਹ ਕੋਈ ਲੰਘਿਆ ਜਾਂਦਾ, ਕੋਈ ਕਿਵੇਂ ਜਾਂਦਾ। ਹੁਣ ਊਧੇਪੁਰ ਦੀਆਂ ਗੱਡੀਆਂ ਬਹੁਤ ਐ, ਕੋਈ ਰੋਟੀਆਂ ਲਈ ਜਾਂਦਾ, ਕੋਈ ਕਿੱਧਰੋਂ ਬਾਜ਼ਾਰ ਚੋਂ ਆਇਆ। ਉਹਨਾਂ ਨੇ ਜਾ ਕੇ ਦੱਸਿਆ ਯਾਰ ਵੀ ਸਰਦਾਰ ਬੰਦਾ ਕੁੱਟੀ ਜਾਂਦੇ ਆ, ਤੇ ਉਹ ਐਂ ਕਹਿੰਦਾ। ਉਹ ਊਧੇਪੁਰ ਵਾਲੇ ਜਦੋਂ ਆਏ, ਉਹਨਾਂ ਨੇ ਵੇਖਿਆ, ਉਹ ਕਹਿੰਦੇ ਤਾਂ ਆਪਣਾ ਫਲਾਨਾ, ਭੈਣ ਦੇ ਮਾਰ ਦੇਣਗੇ, ਛਡਾਓ, ਪੰਜਾਬੀ ਨਹੀਂ ਜਾਣ ਦੇਣੇ। ਉਹਨਾਂ ਨੇ ਜਿਹਦੇ ਹੱਥ 'ਚ ਡਾਂਗ ਆ ਗਈ ਡਾਂਗ, ਰਾੜ ਆ ਗਈ ਰਾੜ, ਕਿਰਚ ਆ ਗਈ ਕਿਰਚ, ਕਿਸੇ ਦੇ ਹੱਥ 'ਚ ਦਾਅ, ਹਨਾ, ਭੱਜ ਲਏ ਬਈ। ਉਦੋਂ ਨੂੰ ਪੁਲਿਸ ਨੂੰ ਫੋਨ ਲਾਤਾ ਕਿਸੇ ਨੇ ਵੀ ਐਂ ਕਰਕੇ ਸਰਦਾਰ ਨੇ ਬੰਦਾ ਮਾਰਤਾ ਬਈ। ਉਹ ਬਾਬਾ ਵਾਕਈ ਬੌਂਦਲ ਗਿਆ। ਉਧਰੋਂ ਪੁਲਿਸ ਆ ਗਈ, ਉਧਰੋਂ ਉਹ ਗੱਡੀਆਂ 'ਚ ਵੜ ਕੇ ਜਾ ਕੇ ਕੁੱਟ ਕੱਟ ਕੇ। ਹੁਣ ਪੁਲਿਸ ਦੋਨਾਂ ਗੇਟਾਂ ਥਾਣੀ ਵੜ ਗਈ। ਉਹਨਾਂ ਨੂੰ ਪਤਾ ਸੀ ਭੱਜਣਗੇ ਕਿੱਧਰ, ਦੋ ਹੀ ਗੇਟ ਐ। ਮਗਰ ਤਾਂ ਕੰਧਾਂ ਹੀ ਕਿੰਨੀਆਂ ਉੱਚੀਆਂ ਸੀ ਉਹਦੀਆਂ, ਗੋਦਾਮ ਸੀ ਅੰਦਰ ਕਿੱਡੇ ਕਿੱਡੇ, ਹਨਾ। ਤੇ ਉਹ ਕਹਿੰਦਾ ਨਾ ਵੀ ਜਦੋਂ ਹੁਣ ਇਹ ਭੱਜੇ ਜਾਂਦੇ, ਉਧਰੋਂ ਉਹਨਾਂ ਦੀਆਂ ਗੱਡੀਆਂ ਜਾ ਵੜੀਆਂ ਮੂਹਰੇ ਲਾਈਟਾਂ 'ਚ, ਤੇ ਉਧਰੋਂ ਊਧੇਪੁਰ ਵਾਲੇ ਪੁਲਿਸ ਦੇ ਸਾਹਮਣੇ ਆ ਗਏ।
ਵਿਚਾਲੇ ਆ ਗਏ।
ਉਹ ਤਾਂ ਹੁਣ ਆਪਦੀਆਂ ਗੱਡੀਆਂ 'ਚ ਵੜ ਗਏ, ਉਹਨਾਂ ਨੇ ਊਧੇਪੁਰ ਵਾਲੇ ਫੇਰ ਕੁੱਟੇ। ਪੁਲਿਸ ਚਾ ਕੇ ਥਾਣੇ ਲੈ ਗਈ। ਹੁਣ ਬਾਅਦ 'ਚ ਪਤਾ ਲੱਗਾ ਵੀ ਕੁੱਟਣ ਵਾਲੇ ਤਾਂ ਹੋਰ ਆ। ਤੇ ਪੁਲਿਸ ਸਵੇਰੇ ਉਹਨੂੰ ਲਿਆਈ ਜਿਹਨੇ ਕੁੱਟਿਆ ਸੀ, ਤੇ ਉਹਨਾਂ ਨੇ ਸਾਰੇ ਆਪਣੇ ਪੰਜਾਬੀ ਖੜੇ ਕਰ ਲਿਆ ਲਾਈਨ 'ਚ। ਉਹ ਕਹਿੰਦੇ ਵੀ ਪਛਾਣ ਤੇਰੇ ਮਾਰੀ ਕਿਹਨੇ ਸੀ? ਹੁਣ ਉਹ ਪਛਾਣੇ ਤਾਂ ਤਾਂ ਜੇ ਉਹਨਾਂ ਨੇ ਮੂੰਹ ਤਾਂਹ ਕਰਨ ਦਿੱਤਾ ਹੋਵੇ। ਉਹਨਾਂ ਨੇ ਤਾਂ ਬੂਥੜ ਹੀ ਐਸਾ ਕੁੱਟਿਆ ਤੇ ਝਾਕਣ ਹੀ ਨਹੀਂ ਦਿੱਤਾ ਉਹ। ਠੀਕ ਹੈ, ਉਹਨੂੰ ਵੀ ਨਹੀਂ ਪਤਾ ਲੱਗਾ ਵੀ ਕਿਹਨੇ ਕੁੱਟਿਆ। ਉਹ ਕਹਿੰਦਾ ਵੀ ਆਏਂ ਨਹੀਂ ਮੈਨੂੰ ਪਤਾ ਲੱਗਣਾ। ਉਹ ਕਹਿੰਦੇ ਵੀ ਜਾ ਬਹਿ ਜਾ ਆਪਦੀ ਗੱਡੀ 'ਚ ਸਾਲਿਆ, ਕੁੱਟ ਖਾਣ ਵਾਲਾ ਹੀ ਆ ਕੱਲਾ ਪੰਜਾਬੀਆਂ ਤੋਂ, ਹਨਾ, ਵੀ ਤੈਨੂੰ ਨਹੀਂ ਪਤਾ ਲੱਗਣਾ। ਉਹ ਕਹਿੰਦੇ ਵੀ ਡਰਾਈਵਰ ਨਾ ਬਾਹਰ ਜਾਵੇ ਕੋਈ, ਵੀ ਸਵੇਰੇ ਤਫਤੀਸ਼ ਕਰਨੀ ਹੈ ਅਸੀਂ, ਬੰਦਾ ਕਿਹੜਾ ਹੈ। ਉਹ ਕਹਿੰਦੇ ਵੀ ਕਰ ਲਿਓ। ਉਦੋਂ ਨੂੰ ਤੁਹਾਡੇ ਸ਼ਹਿਰ ਦੀਆਂ ਗੱਡੀਆਂ ਉਹ ਜਾਖੜਾਂ ਦੀਆਂ ਜਾ ਵੜੀਆਂ। ਹੁਣ ਜਾਖੜ ਤੈਨੂੰ ਪਤਾ ਯਾਰ, ਇੰਦਰਾ ਗਾਂਧੀ ਦਾ ਸਪੀਕਰ ਸੀਗਾ, ਹਨਾ।
ਸਪੀਕਰ ਸੀ।
ਉਹਦੀਆਂ ਗੱਡੀਆਂ ਜਾ ਵੜੀਆਂ ਤੇ ਉਹ ਜਿਹੜੇ ਕਾਟਨ ਗ੍ਰੀਨ ਪੁਲਿਸ ਵਾਲੇ ਨੀਲੀਆਂ ਜਿਹੀਆਂ ਵਰਦੀਆਂ ਨਹੀਂ ਪਾਈ ਫਿਰਦੇ ਸੀ ਹੌਲਦਾਰ, ਉਹਨੇ ਕਿਤੇ ਇਹਨਾਂ ਨੂੰ ਆ ਕੇ ਕਹਿ ਤਾ ਕਿ "ਏ ਗੱਡੀ ਅੱਗੇ ਕਰ, ਹੱਟ, ਗੱਡੀ ਅੱਗੇ ਕਰ।" ਉਹ ਕਹਿੰਦਾ, "ਫੜ ਭਈਆ, ਭੈਣ ਤੋਂ ਬੋਲਦਾ ਕਿਵੇਂ ਆ?" ਉਹਨਾਂ ਨੂੰ ਨਹੀਂ ਪਤਾ ਸੀ, ਨਵੇਂ ਆਏ ਸੀ, ਵੀ ਇਹ ਪੁਲਿਸ ਵਾਲਾ ਨੀਲੀ ਵਰਦੀ 'ਚ। ਉਹ ਕਹਿੰਦਾ, "ਸਾਲਾ ਚੌਕੀਦਾਰ ਜਿਹਾ।" ਉਹ ਕਹਿੰਦਾ, "ਰਾੜ ਕੱਢ, ਕੱਢ ਰਾੜ ਇਹਦੀ ਭੈਣ ਨੂੰ ਕਰਾਂ।" ਉਹਨੇ ਲੱਤ ਤੇ ਮਾਰੀ, ਲੱਤ ਭੰਨਤੀ ਉਹਦੀ। ਭੈਣ ਚੋ ਪੁਲਿਸ ਫੇਰ ਆ ਗਈ। ਉਹ ਕਹਿੰਦਾ, ਗੱਲ ਕੀ ਆ? ਗਾਹ ਪਾਇਆ ਪਿਆ ਪੰਜਾਬੀਆਂ ਨੇ ਕਾਟਨ ਗ੍ਰੀਨ 'ਚ, ਕੁੜੀ ਆ, ਗੱਲ ਕੀ ਹੋ ਗਈ? ਉਹਨਾਂ ਨੇ ਭਰਾਵਾ ਜਦੋਂ ਪੁਲਿਸ ਆਈ ਤੇ ਉਹਨਾਂ ਨੇ ਬੰਦਾ ਕੰਡਕਟਰ ਪਹਿਲਾਂ ਹੀ ਕੱਢਤਾ ਬਾਹਰ। ਉਦੋਂ ਸਾਰੀ ਗੱਡੀ, ਸਾਡੀ ਗੱਡੀ ਵੀ ਲੋਕਲ ਲੰਬੂ ਦੇ ਪੰਪ ਤੇ ਖੜਦੀ ਹੁੰਦੀ ਸੀ। ਸਾਰੇ ਤੇਲ ਵੀ ਲੰਬੂ ਦੇ ਪੰਪ ਤੋਂ ਪਾਉਂਦੇ ਹੁੰਦੇ ਸੀ, ਹਨਾ। ਉਹਨਾਂ ਨੇ ਕੰਡਕਟਰ ਚੜ੍ਹਾ ਤਾ, ਕਹਿੰਦੇ ਲੰਬੂ ਦੇ ਪੰਪ ਤੇ ਭੱਜ ਜਾ ਸਾਲਿਆ।
ਤੂੰ ਨਾ ਦਿਸੀਂ। ਤੇ ਪੁਲਿਸ ਆ ਗਈ ਬਈ, ਆਪਦਾ ਬੰਦਾ ਤਾਂ ਉਹਨਾਂ ਨੇ ਦਾਖਲ ਕਰਾਤਾ ਤੇ ਹੁਣ ਉਹ ਨਾ ਦਿਸੇ ਕਿੱਧਰ ਗਿਆ। ਉਧਰੋਂ ਉਹਨਾਂ ਨੇ ਫੋਨ ਮਾਰਿਆ, ਜਦੋਂ ਕੰਮ ਵੱਧ ਗਿਆ, ਉਹਨਾਂ ਨੇ ਜਾਖੜ ਨੂੰ ਮਾਰਿਆ ਫੋਨ। ਜਾਖੜ ਨੇ ਉੱਤੋਂ ਸਿੱਧਾ ਬੰਬੇ ਦੇ ਡੀਜੀਪੀ ਨੂੰ ਮਾਰਿਆ। ਉਹਨੇ ਤਾਂ ਡੀਜੀਪੀ ਨੂੰ ਲਾਉਣਾ ਸੀ। ਉਹ ਕਹਿੰਦਾ ਐਂ ਕਰਕੇ ਮੇਰਾ ਬੰਦਾ ਗਾਇਬ ਕਰਤਾ ਇਹਨਾਂ ਨੇ।
ਮਾਰ ਕੇ ਸੀਵਰ।
ਠੀਕ ਹੈ, ਸੀਵਰੇਜ ਚ ਸਿੱਟਤਾ। ਉਹਨਾਂ ਨੇ ਗੱਲ ਹੀ ਐਂ ਬਣਾ ਲਈ ਵੀ ਪੁਲਿਸ ਨੇ ਸਿੱਟਤਾ। ਉਹ ਕਹਿੰਦਾ ਮੈਨੂੰ ਮੇਰਾ ਬੰਦਾ ਘੰਟੇ 'ਚ ਹਾਜ਼ਰ ਚਾਹੀਦਾ, ਨਹੀਂ ਪੁਲਿਸ ਸਾਰੀ ਦੀਆਂ ਵਰਦੀਆਂ ਲਾਹ ਦੂੰ। ਬਾਬਾ, ਡੀਜੀਪੀ ਦੇ ਬਣ ਗਈ ਭਾਦੀ, ਉਹਨੇ ਥੱਲੇ ਐਸਐਸਪੀਆਂ ਨੂੰ, ਐਸਐਸਪੀਆਂ ਨੇ ਡੀਐਸਪੀਆਂ ਨੂੰ। ਉਹ ਕਹਿੰਦਾ ਕਾਟਨ ਗ੍ਰੀਨ 'ਚ ਤੁਸੀਂ ਪੰਜਾਬੀ ਕਿਹੜਾ ਮਾਰਿਆ? ਭੈਣ ਚੋ ਦਿੱਲੀਓਂ ਫੋਨ ਆਈ ਜਾਂਦੇ ਆ। ਪੁਲਿਸ ਨੇ ਆਖਿਆ ਗੱਲ ਕੀ ਆ, ਡਰਾਈਵਰਾਂ ਦੀ ਏਡੀ ਪਹੁੰਚ, ਦਿੱਲੀਓਂ ਫੋਨ। ਉਹ ਭਰਾਵਾ ਡਿਪਟੀ ਵੀ, ਐਸਪੀ ਵੀ ਉੱਥੇ। ਉਹ ਕਹਿੰਦੇ ਯਾਰ ਵੀ ਬੰਦਾ ਅਸੀਂ ਨਹੀਂ ਮਾਰਿਆ, ਤੁਸੀਂ ਤਾਂ ਸਾਡੇ ਬੰਦੇ ਦੀ ਲੱਤ ਤੋੜੀ ਆ ਯਾਰ। ਠੀਕ ਹੈ, ਉਹ ਤੇ ਰੌਲਾ ਰਾਮ ਰੌਲਾ। ਉਹ ਕਹਿੰਦੇ ਨਹੀਂ ਵੀ ਸਾਡਾ ਬੰਦਾ ਨਹੀਂ ਤੇ ਆਉਂਦਾ। ਉਧਰੋਂ ਹੁਣ ਪੁਲਿਸ ਵਾਲੇ ਆ, ਡਿਪਟੀ ਪੰਜਾਬੀਆਂ ਨੂੰ, ਸਿਆਣਿਆਂ ਨੂੰ ਕਹਿਣ ਯਾਰ ਵੀ ਮਨਾਓ ਬਈ ਸਾਡੇ ਵਰਦੀਆਂ ਦਾ ਸਵਾਲ ਆ। ਉਧਰੋਂ ਸਾਡਾ ਡੀਜੀਪੀ ਗਾਲਾਂ ਕੱਢਦਾ, ਪਹੁੰਚ ਪਤਾ ਨਹੀਂ ਕਿੱਥੋਂ ਤੱਕ ਇਹਨਾਂ ਦੀ ਕਲੈਨਾਂ ਦੀ। ਵੀ ਇੱਕ ਤਾਂ ਸਾਡੇ ਬੰਦੇ ਦੀ ਲੱਤ ਭੰਨਤੀ ਸਰਕਾਰੀ ਦੀ ਆ, ਉੱਤੋਂ ਸਾਡੇ ਗਲ ਪੈਂਦੇ ਯਾਰ। ਹੁਣ ਉਹ ਹੋਰ ਟਿੰਗਰਨ, ਤੈਨੂੰ ਪਤਾ ਕੱਟਾ ਟਿੰਗਰਦਾ ਕਿੱਲੇ ਦੇ ਜ਼ੋਰ ਤੇ, ਹਨਾ? ਤੇ ਉਹ ਕਹਿੰਦੇ ਵੀ ਐਂ ਤਾਂ ਲੋਟ ਨਹੀਂ ਆਉਣਾ। ਚੱਲ ਪੰਜਾਬੀਆਂ ਨੇ ਸਮਝਾਇਆ ਤੇ ਉਹਨਾਂ ਨੇ ਰਾਜੀਨਾਮਾ ਕਰ ਲਿਆ। ਉਹ ਕਹਿੰਦੇ ਚੱਲ ਯਾਰ ਰਾਜੀਨਾਮਾ ਕਰ ਲਓ ਵੀ ਬੰਦਾ ਤੁਹਾਡਾ ਅਸੀਂ ਨਹੀਂ ਮਾਰਿਆ ਭਾਈ, ਲੱਭੋ। ਉਹ ਕਹਿੰਦੇ ਵੀ ਠੀਕ ਹੈ। ਚਲ ਓਨੇ ਨੂੰ ਉਹ ਜਿਹੜੇ ਬਾਹਰ ਸੀਗੇ ਫੁੱਟਪਾਥ ਤੇ ਉਹ ਲੁਟੇਰੇ ਜਿਹੜੇ ਉਹ ਪੈਸੇ ਮੰਗਦੇ ਹੁੰਦੇ ਆ, ਉਹ ਮੇਰਾ ਸਾਲਾ ਤੜਕੇ ਕਿਤੇ ਉਹ ਆ ਗਿਆ, ਓਏ ਗੱਡੀ ਆਗੇ ਕਰ, ਪੈਸੇ ਕੱਢ। ਉਹ ਕਹਿੰਦਾ ਕਾਹਦੇ ਡਾਲਰ ਭਾਲਦਾ? ਉਹ ਹੁਣ ਰੱਜਿਆ ਵਾ ਕਰੀ ਗਿਆ ਤੇ ਉਹਨਾਂ ਨੇ ਢਾਹ ਲਿਆ। ਉਹਦੇ ਦੇ ਜਿੱਥੇ ਪੈਂਦੀ ਆ ਪੈਣ ਦੇ, ਪੁਲਿਸ ਫੇਰ ਆ ਗਈ। ਉਹ ਕਹਿੰਦੇ ਪੰਜਾਬੀਆਂ ਨੇ ਇੱਕ ਹੋਰ ਕੁੱਟਤਾ। ਉਹ ਕਹਿੰਦਾ ਭੈਣ ਗੱਡੀਆਂ ਕੱਢੋ ਬੰਬੇ ਚੋਂ ਯਾਰ ਇਹਨਾਂ ਦੀਆਂ, ਇਹਨਾਂ ਨੇ ਗਾਹ ਪਾਇਆ ਪਿਆ ਯਾਰ, ਗੱਲ ਕੀ, ਅੱਧਾ ਬੰਬਾ ਕੁੱਟ ਦੇਣਗੇ ਤਾਂ। ਉਹਨਾਂ ਨੇ ਭਰਾਵਾ ਉਹ ਫੁੱਟਪਾਥ ਵਾਲਾ ਵੀ ਚੱਕਿਆ, ਉਹਨੂੰ ਕਹਿੰਦੇ ਵੀ ਤੂੰ ਗਲਤੀ ਮੰਨ ਲਾ ਵੀ ਅੱਗੇ ਅਸੀਂ ਬੰਜ ਤੇ ਚੜ੍ਹੇ ਆ, ਵੀ ਇਹਨਾਂ ਦੀਆਂ ਗੱਡੀਆਂ ਗੁੱਡੀਆਂ ਕਢਾ ਕੇ ਭਰਾ ਕੇ ਭੇਜ ਦਿੰਦੇ ਆ। ਉਹ ਕਹਿੰਦਾ ਸਰਦਾਰ ਜੀ ਵੀ ਰਾਤ ਨੂੰ ਇਹਨਾਂ ਦੇ ਬੰਦੇ ਆ ਕੇ ਤੁਹਾਨੂੰ ਪੈਣਗੇ, ਕੰਮ ਵਧੂਗਾ, ਗੱਲ ਸਾਡੇ ਤੇ ਆਉਣੀ ਆ। ਤੁਸੀਂ ਪਤਾ ਨਹੀਂ ਫੋਨ ਕਿਵੇਂ ਲਾਉਂਦੇ ਦਿੱਲੀ, ਸਾਨੂੰ ਤਾਂ ਸਮਝ ਉੱਪਰ ਆ ਯਾਰ ਗੱਲ। ਇੰਦਰਾ ਗਾਂਧੀ ਤੋਂ ਘੱਟ ਤੁਹਾਡਾ ਫੋਨ ਨਹੀਂ ਆਉਂਦਾ, ਅਸੀਂ ਦੱਸ ਕਿੱਧਰ ਨੂੰ ਜਾਈਏ? ਤੇ ਉਹ ਮੁੜ ਕੇ ਫਿਰ ਪੁਲਿਸ ਆਪ ਰਾਜੀਨਾਮਾ ਕਰਾ ਕੇ ਗਈ। ਤੇ ਬੰਬੇ 'ਚ ਲੋਕ ਡਰਦੇ ਹੁੰਦੇ ਸੀ।
ਡਰਦੇ।
ਠੀਕ ਹੈ। ਮੁੜ ਕੇ ਆਪਣੇ ਖਾੜਕੂ ਸਿੰਘ ਉੱਥੇ ਚਲੇ ਗਏ ਬੰਬੇ ਜ਼ਿਆਦਾ ਹੀ।
ਜਦੋਂ ਭਿੰਡਰਾਂਵਾਲਾ ਗਿਆ।
ਹਾਂ, ਉਦੋਂ ਬਾਅਦ 'ਚ ਮੈਂ ਵੀ ਉਦੋਂ ਉੱਥੇ ਹੀ ਰਹਿੰਦਾ ਸੀ।
ਤੇ ਨਾਲੇ ਇਹਨਾਂ ਚੈਲੰਜ ਕੀਤਾ ਸੀ ਵੀ ਕੋਈ ਇੱਥੇ ਆਣ ਕੇ ਵੜ ਕੇ ਵਿਖਾਵੇ।
ਉਹਦਾ ਬਾਬਾ ਆਪ ਆਇਆ ਸੀ ਭਿੰਡਰਾਂ ਵਾਲਾ।
ਉਹਨੇ ਆਖਿਆ।
ਦੇਖ ਲੈ, ਭਿੰਡਰਾਂ ਵਾਲੇ ਨੂੰ ਖੁਦ ਪੁੱਛਿਆ ਸੀਗਾ ਪੁਲਿਸ ਨੇ। ਉਹ ਕਹਿੰਦੇ ਭਿੰਡਰਾਂ ਵਾਲਾ ਕਹਾਂ ਹੈ? ਕਹਿੰਦਾ ਇੱਥੇ ਕਾਫਲੇ 'ਚ ਹੀ ਹੋਊ, ਲੱਭ ਲਓ। ਹੈਂ, ਕੋਲ ਦੀ ਲੰਘ ਗਿਆ ਜੋ ਉਹਦਾ ਲੱਭਿਆ ਹੀ ਨਹੀਂ ਇਹਨਾਂ ਨੂੰ।
ਲੱਭਿਆ ਹੀ।
ਤੇ ਬਾਲ ਠਾਕਰੇ ਜੀ ਅੰਦਰ ਵੜ ਗਏ ਸੀ। ਉਹ ਕਹਿੰਦਾ ਗਲਤੀ ਹੋ ਗਈ। ਉਹ ਕਹਿੰਦਾ ਤੂੰ ਸਾਲਿਆ ਸ਼ੇਰਾਂ ਦੀ ਕੌਮ ਨੂੰ ਵਿਗਾੜਦਾ, ਬੰਬਾ ਬਲੈਤ ਆ ਸਾਡੇ ਲਈ। ਆ ਗਏ।
ਉਦੋਂ ਹੀ ਜਾ ਲਾਏ ਗਾਣੇ ਉਹਨਾਂ ਨੇ ਸਿੰਘਾਂ ਦੀ ਜਾਵੇ ਕਾਰ ਸੂਕ ਦੇ ਉੱਤੇ ਝੂਲਦੇ ਕੇਸਰੀ ਝੰਡੇ ਜਾ ਵਾਲੀਆਂ ਬੰਬੇ ਹੈ। ਮੈਨੂੰ ਪਤਾ ਵੀ ਇੱਕ ਆਪਣਾ ਨਾ ਖਾੜਕੂ ਸਿੰਘ ਰਹਿੰਦੇ ਹੁੰਦੇ ਸੀਗੇ ਸੂਰਤ ਕੋਲੇ।